ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਆਪਣਾ ਰਾਜਾ ਵੜਿੰਗ। ਧੰਨਵਾਦ। Love you everybody. ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਕਾਂਗਰਸ ਪਾਰਟੀ ਦਾ ਬਹੁਤ ਧੰਨਵਾਦ। ਰਾਹੁਲ ਗਾਂਧੀ ਜੀ, ਮੇਰੇ ਲੀਡਰ ਦਾ ਬਹੁਤ ਧੰਨਵਾਦ, ਜਿਨੇ ਮੈਨੂੰ ਇਸ ਕਾਬਿਲ ਸਮਝਿਆ। ਸੌਰੀ, ਬਹੁਤ ਸਾਰੀਆਂ ਕਾਲਸ ਆ ਰਹੀਆਂ, ਸੋ ਸਾਰੀ ਫੈਮਿਲੀ ਤੁਹਾਡਾ ਧੰਨਵਾਦ ਕਰਨੀ ਚਾਹੁੰਦੀ ਹਾਂ। ਮਾਈ ਡਾਟਰ ਏਕਮ, ਅਮਨ, ਕਮ ਔਨ ਅਮਨ, ਬੋਲੋ ਜੀ।
ਸਤਿ ਸ਼੍ਰੀ ਅਕਾਲ ਜੀ। ਸਾਰਾ ਲੁਧਿਆਣੇ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ
Love you, Ludhiana. Love you. Aman Inder Singh, come on.
ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਪਾਪਾ ਨੂੰ ਜਿਤਾਇਆ।
ਓ ਵੈਰੀ ਗੁੱਡ। ਇੱਕ ਵਾਰੀ ਦੇ flying kiss to everybody. Love you, Ludhiana Singh.
Love you, Ludhiana.
ਚਲੋ, thank you everybody. ਬਹੁਤ ਧੰਨਵਾਦ ਔਰ ਬਹੁਤ ਮਿਹਰਬਾਨੀ ਔਰ special thanks to one man, ਸਾਰੇ ਲੀਡਰ ਬੈਂਸ ਬ੍ਰਦਰਜ਼। ਘਬਰਾਉਣਾ ਨਹੀਂ, ਕੰਮ ਚੱਲਦਾ ਰਹਿੰਦਾ ਹੈ। ਡਾਬਰ ਸਾਹਿਬ, ਪਾਂਡੇ ਸਾਹਿਬ, ਆਸ਼ੂ ਜੀ, ਸੋ ਸਾਰਿਆਂ ਦਾ, ਜਿੰਨੇ ਵੀ ਚੀਮਾ ਸਾਹਿਬ, ਚੱਠਾ ਸਾਹਿਬ, ਸਾਰੇ ਬਲਾਕ ਪ੍ਰਧਾਨ ਸਾਡੇ ਐਂਡ ਸਾਡੇ ਸਾਰੇ ਕਾਂਗਰਸ ਦੇ ਕੌਂਸਲਰ ਸਾਹਿਬਾਨ। So thank you everybody, thank you so much. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਆਪਣਾ ਰਾਜਾ ਵੜਿੰਗ। ਧੰਨਵਾਦ। Love you everybody. ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਕਾਂਗਰਸ ਪਾਰਟੀ ਦਾ ਬਹੁਤ ਧੰਨਵਾਦ। ਰਾਹੁਲ ਗਾਂਧੀ ਜੀ, ਮੇਰੇ ਲੀਡਰ ਦਾ ਬਹੁਤ ਧੰਨਵਾਦ, ਜਿਨੇ ਮੈਨੂੰ ਇਸ ਕਾਬਿਲ ਸਮਝਿਆ। ਸੌਰੀ, ਬਹੁਤ ਸਾਰੀਆਂ ਕਾਲਸ ਆ ਰਹੀਆਂ, ਸੋ ਸਾਰੀ ਫੈਮਿਲੀ ਤੁਹਾਡਾ ਧੰਨਵਾਦ ਕਰਨੀ ਚਾਹੁੰਦੀ ਹਾਂ। ਮਾਈ ਡਾਟਰ ਏਕਮ, ਅਮਨ, ਕਮ ਔਨ ਅਮਨ, ਬੋਲੋ ਜੀ।
ਸਤਿ ਸ਼੍ਰੀ ਅਕਾਲ ਜੀ। ਸਾਰਾ ਲੁਧਿਆਣੇ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ
Love you, Ludhiana. Love you. Aman Inder Singh, come on.
ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਪਾਪਾ ਨੂੰ ਜਿਤਾਇਆ।
ਓ ਵੈਰੀ ਗੁੱਡ। ਇੱਕ ਵਾਰੀ ਦੇ flying kiss to everybody. Love you, Ludhiana Singh.
Love you, Ludhiana.
ਚਲੋ, thank you everybody. ਬਹੁਤ ਧੰਨਵਾਦ ਔਰ ਬਹੁਤ ਮਿਹਰਬਾਨੀ ਔਰ special thanks to one man, ਸਾਰੇ ਲੀਡਰ ਬੈਂਸ ਬ੍ਰਦਰਜ਼। ਘਬਰਾਉਣਾ ਨਹੀਂ, ਕੰਮ ਚੱਲਦਾ ਰਹਿੰਦਾ ਹੈ। ਡਾਬਰ ਸਾਹਿਬ, ਪਾਂਡੇ ਸਾਹਿਬ, ਆਸ਼ੂ ਜੀ, ਸੋ ਸਾਰਿਆਂ ਦਾ, ਜਿੰਨੇ ਵੀ ਚੀਮਾ ਸਾਹਿਬ, ਚੱਠਾ ਸਾਹਿਬ, ਸਾਰੇ ਬਲਾਕ ਪ੍ਰਧਾਨ ਸਾਡੇ ਐਂਡ ਸਾਡੇ ਸਾਰੇ ਕਾਂਗਰਸ ਦੇ ਕੌਂਸਲਰ ਸਾਹਿਬਾਨ। So thank you everybody, thank you so much.